ਅੱਜ ਤੁਹਾਨੂੰ ਮਿਲਵਾਨ ਜਾ ਰਹੇ ਹਾਂ ਇੱਕ ਅਜਿਹੇ ਕਿਸਾਨ ਦੇ ਨਾਲ ਜੋ ਕਿ ਆਪਣੇ ਗੀਤਾਂ ਦੇ ਰਾਹੀਂ ਲੋਕਾਂ ਨੂੰ ਜਾਗਰੂਕ ਕਰਦੇ ਨੇ ਤੇ ਸਰਕਾਰਾਂ ਤੱਕ ਆਪਣੇ ਸੰਦੇਸ਼ ਜੋ ਹੈ ਉਹ ਭੇਜਦੇ ਹਨ ਕਾਫੀ ਉਹਨਾਂ ਵੱਲੋਂ ਗੀਤ ਲਿਖੇ ਗਏ ਹਨ ਘਟੋ ਘਟਾਂ ਲੋਕ ਹਜ਼ਾਰਾਂ ਵਾਂਗੂ ਉਹਨਾਂ ਨੇ ਗੀਤ ਲਿਖੇ ਹੋਏ ਹਨ ਸਾਡੇ ਨਾਲ ਇੱਥੇ ਮੌਜੂਦ ਨੇ ਤੁਹਾਨੂੰ ਮਿਲਵਾਵਾਂਗੇ ਤੇ ਗੱਲਬਾਤ ਵੀ ਕਰਾਂਗੇ ਨਾਲ ਸੱਸੀ ਅਸਰ ਸੱਸੀਕਾਰ ਜੀ ਕੀ ਨਾਮ ਹੈ ਆਪਣਾ ਮਿੱਠੂ ਸਿੰਘ ਜੀ ਮਿੱਠੂ ਸਿੰਘ ਜੀ ਕਿੱਥੋਂ ਇਹ ਸ਼ੌਂਕ ਜਾਗਿਆ ਕਿ ਜੋ ਆਪਾਂ ਨੂੰ ਗੀਤ ਲਿਖਣੇ ਤੁਸੀਂ ਸ਼ੁਰੂ ਕੀਤੇ ਨੇ ਇਹ ਸ਼ੌਂਕੋ ਜਗਾਈ ਜਿਹੜੇ ਵੇਲੇ ਜਿਹੜਾ ਸਾਡਾ ਦਿਲ ਹੈ ਨਾ ਅੰਦਰ ਜਿਹੜੇ ਦਾ ਮਤਲਬ ਕਿ ਆਪਣੇ ਕਿਤੇ ਨਾਲ ਜੁੜਿਆ ਹੁੰਦਾ ਹੈ ਉਹ ਬੰਦੇ ਨੂੰ ਸ਼ੌਂਕ ਜਾਗਦਾ ਹੈ ਬੇਸ਼ੱਕ ਜਿਵੇਂ ਹੁਣ ਵਿਆਹਾਂ 'ਚ ਗੀਤ ਗਾਉਂਦੇ ਨੇ ਉਹ ਵੀ ਇੱਕ ਕਲਾਕਾਰ ਹੁੰਦੇ ਆ ਪਰ ਜਿਹੜੇ ਅਸੀਂ ਲੋਕ ਆ ਅਸੀਂ ਇੱਕ ਦੇਸੀ ਕਲਾਕਾਰ ਜਿਵੇਂ ਕਿ ਲੋਕਾਂ ਦਾ ਦੁੱਖ ਹੈ ਜਿਹੜਾ ਜਦੋਂ ਕੋਈ ੱੱੱੱੱੱੱੱੱ ਨਹੀਂ ਜਾਂਦੇ ਜਿਹਦਾ ਪੁੱਤ ਮਰ ਜਾਂਦਾ ਹੈ ਨਸੇ ਦੇ ਨਾਲ ਜਦੋਂ ਉੱਥੇ ਅਸੀਂ ਬੈਠਣ ਜਾਂਦੇ ਆ ਤਾਂ ਉੱਥੇ ਮਾਵਾਂ ਪੁੱਬਾਂ ਮਾਰਮਾਂ ਰੋਂਦੀਆਂ ਨੇ ਉਤੋਂ ਸਾਨੂੰ ਇਹ ਚੀਜ਼ ਹੋ ਗਈ ਵੀ ਆਪਾਂ ਵੀ ਕੁਛ ਨਾ ਕੁਛ ਆਪਾਂ ਇਸ ਦੇਸ਼ ਦੇ ਵਿੱਚ ਹਿੱਸਾ ਪਾਈਏ। ਇਹਦੇ ਤਰਾ ਮੈਂ ਹਜ਼ਾਰਾਂ ਹੀ ਗੀਤ ਮਤਰਕੇ ਚੀਜ਼ ਦੇ ਨਾਲ ਸਮੇਂ-ਸਮੇਂ ਸਿਰ ਕਹਿੰਦਾ ਰਹਿਣਾ। ਕੀ ਕਦੇ ਕੋਈ ਕਾਸਟ ਵਗੈਰਾ ਕੱਢਿਆ ਰੀਲਿਸ ਕੀਤੇ ਨੇ ਜਾਂ ਕਿਸੇ ਨੂੰ ਗਾਣਾ ਕਿਸੇ ਕਲਾਕਾਰ ਨੇ ਥੋੜਾ ਗਾਇਆ? ਨਹੀਂ ਕੋਈ ਨਹੀਂ ਜੀ। ਕਲਾਕਾਰ ਮਤਲਬ ਕਿ ਕਲਾਕਾਰ ਤਾਂ ਉਹ ਚੀਜ਼ਾਂ ਗਾਉਂਦੇ ਨੇ ਨਾ ਜਿਹੜੀਆਂ ਅੱਜ ਮਤਰਕੇ ਜਿਵੇਂ ਖੜਕੂਆਂ ਵਾਲਾ ਹੋ ਗਿਆ ਜਾਂ ਅਸਲੇ ਵਾਲਾ ਹੋ ਗਿਆ ਉਹ ਚੀਜ਼ ਮੇਰੇ ਕਿਸੇ ਵੀ ਗੀਤ ਦੇ ਵਿੱਚ ਆਉਂਦਾ ਨਹੀਂ ਜੀ। ਨਾ ਅਸਲਾ ਆਵੇ, ਨਾ ਆਪਾਂ ਕਿਸੇ ਨੂੰ ਮੰਦਾ ਬੋਲੀਏ। ਜੇ ਬੋਲਣਾ ਹੈ ਤਾਂ ਅਸੀਂ ਸਰਕਾਰ ਨੂੰ ਕਹਿ ਰਹੇ ਹਾਂ। ਕਿ ਤੂੰ ਸ਼ੌ ਇਹਨਾਂ ਨੂੰ ਮੈਨੂੰ ਹੋ ਗਿਆ ਹੋਣਗੇ ਘੱਟੋ-ਘੱਟ 40 ਸਾਲ ਜੀ ਹਾਂ ਜੀ ਕੁਝ ਸੁਣਾਓ ਬਈ ਸਾਡੇ ਦਰਸ਼ਕਾਂ ਨੂੰ ਵੀ ਹਾਂ ਜੀ ਬੋਲ ਹਾਂ ਵੀ ਪੰਜਾਬ ਬੱਚਿਓ ਸਾਡੇ ਪੱਤਰਕਾਰ ਭਰਾ ਆਇਆ ਮੈਂ ਇੱਕ ਥੋੜੀ ਜੀ ਬੇਨਤੀ ਕਰਦਾ ਹੁਕਮ ਨਹੀਂ ਹੁੰਦਾ ਇਹ ਬੇਨਤੀ ਹੁੰਦੀ ਹੈ ਵੀ ਆਓ ਜਾਗਿਓ ਕਿਉਂਕਿ ਅੱਜ ਮੇਰਾ ਪੰਜਾਬ ਰਿਸ਼ੀਆਂ ਮੁਨੀਆਂ ਦਾ ਸੂਰ ਭਗਤਾਂ ਦਾ ਜਿਹੜੇ ਕਿ ਸਾਡੇ ਯੋਧੇ ਪੀਰ ਪਕੰਬਰ ਹੋਏ ਐ ਉਹ ਸਾਰੇ ਸਾਡੇ ਹਿੰਦੂ ਮੁਸਲਮਾਨ ਸਿੱਖ ਸਾਰੇ ਇਸਾਈ ਅਸੀਂ ਇਕੱਠੇ ਆ ਉਹ ਸਾਰੇ ਰਹਿਬਰ ਵੀ ਸਾਡੇ ਇਕੱਠੇ ਆ ਪਰ ਅੱਜ ਜਿਹੜੀ ਸਰਕਾਰ ਨੇ ਸਾਡਾ ਨਸ਼ੇ ਦੇ ਨਾਲ ਨੌਜਵਾਨੀ ਨੂੰ ਬਰਬਾਦ ਕੀਤਾ ਮੈਂ ਉਸ ਦੇ ਪ੍ਰਤੀ ਦੋ ਕਮਿੰਟ ਬਾਅਦ ਤੇ ਕਹਿਣ ਜਾ ਰਿਹਾ ਜਿਹੜੇ ਮਾਨ ਨੇ ਵਾਅਦੇ ਕੀਤੇ ਲੋਕਾਂ ਦੇ ਨਾਲ ਹਾ ਝੂਠੇ ਮਾਨਾ ਕਰੇ ਵਾਅਦੇ ਤੈ ਉਹ ਲੋਕਾਂ ਨੇ ਵੀ ਦੇਖ ਲਏ ਜਿਹੜੇ ਬਾਦੇ ਲੋਕਾ ਨਾਲ ਨਾਨ ਵਾਏ ਚਿੱਟੇ ਨੇ ਜਵਾਨੀ ਮਾਰਤੀ ਆਪ ਭੈ ਗਿਆ ਨਵੀਂ ਦੁਨੀਆ ਬਸਾ ਕੇ ਚਿੱਟੇ ਨੇ ਜਵਾਨੀ ਮਾਰਤੀ ਓਏ ਚਿੱਟੇ ਨੇ ਜਵਾਨੀ ਮਾਰਤੀ ਅਸੀਂ ਬਸਵਾਸ ਕਰਕੇ ਤੂੰ ਬਣ ਗਿਆ ਦੇਸ ਦਾ ਰਾਜਾ ਰਸੋਈ ਪੱਤਾ ਵਿੱਚ ਹੀ ਰਹਿ ਗਿਆ ਕੋਈ ਥੋੜਨੀ ਚੜਾਇਆ ਵਾਦਾ ਰਸੋਈ ਪੱਤਾ ਵਿੱਚ ਹੀ ਰਹਿ ਗਿਆ ਕੋਈ ਥੋੜਨੀ ਚੜਾਇਆ ਵਾਦਾ ਤੈ ਕਿਹਾ 2500 ਪਿਲ ਸਣਦਾ ਤੈ ਕਿਹਾ 2500 ਪਿਲ ਸਣਦਾ ਓਏ ਰੋਜ ਬੁੜੀਆਂ ਪੁੱਛਦੀਆਂ ਨੇ ਆ ਕੇ ਚਿੱਤੇ ਨੇ ਜਵਾਨੀ ਮਾਰਤੀ ਆਪ ਭੈ ਗਿਆ ਨਮੀ ਦੁਨੀਆ ਬਸਾ ਕੇ ਚਿੱਤੇ ਨੇ ਜਵਾਨੀ ਮਾਰਤੀ ਓ ਕਹਿੰਦਾ ਰਹਾ ਟੀਚਰਾਂ ਨੂੰ ਪੱਕੇ ਕਰਕੇ ਮੈਂ ਗੱਲ ਹੈ ਮਕਾਉਣੀ ਮੈਂ ਰਾਖੀ ਕਰੂ ਚੁੰਨੀਆਂ ਦੀ ਪਹਿਲਿਆਂ ਵਾਂਗ ਨਹੀਂ ਡਾਂਗ ਵਰਸਾਉਣੀ ਮੈਂ ਰਾਖੀ ਕਰੂ ਚੁੰਨੀਆਂ ਦੀ ਪਹਿਲਿਆਂ ਵਾਂਗ ਨਹੀਂ ਡਾਂਗ ਵਰਸਾਉਣੀ ਦੇਖਿਆ ਵਿੱਚ ਸੰਗਰੂਰ ਦੇ ਉਹ ਵੇਖਿਆ ਵਿੱਚ ਸੰਗਰੂਰ ਦੇ ਹਰਾ ਪਿੰਜ ਦੇ ਵੇਖਿਆ ਚਲਾ ਕੇ ਚਿੱਟੇ ਨੇ ਜਵਾਨੀ ਮਾਰਦੀ ਆਪ ਭੈਗਿਆ ਨਮੀ ਦੁਨੀਆ ਬਸਾ ਕੇ ਚਿੱਟੇ ਨੇ ਜਵਾਨੀ ਮਾਰਤੀ ਓਏ ਚਿੱਟੇ ਨੇ ਜਵਾਨੀ ਮਾਰਤੀ ਓਏ ਅਣਖੀ ਨੇ ਲੋਕ ਸਜਣਾ ਜਿਹੜਾ ਕਿਸੇ ਮੂਰੇ ਹੱਥ ਨਹੀਂ ਫਲਾਉਂਦੇ ਕੰਮ ਦੇ ਦੁਨੀਆਂ ਨੂੰ ਆਟਾ ਦਾਲ ਨਾ ਫਰੀ ਦੀ ਖਾਣੀ ਚਾਉਂਦੇ ਤੂੰ ਕੰਮ ਦੇ ਦੁਨੀਆਂ ਨੂੰ ਆਟਾ ਦਾਲ ਨਾ ਫਰੀ ਦੀ ਖਾਣੀ ਚਾਉਂਦੇ ਫਿਰ ਦੇਨ ਘਾਉਂਦਾ ਟਾਈਮ ਤੂੰ ਓਏ ਫਿਰ ਦੇ ਨਗਾਉਂਦਾ ਟਾਈਮ ਤੂੰ ਐਵੇਂ ਨਿਤ ਨਵੇਂ ਜੋ ਮੇਲੇ ਬਣਾ ਕੇ ਚਿੱਟੇ ਨੇ ਜਵਾਨੀ ਮਾਰਤੀ ਆਪ ਭੈ ਗਿਆ ਨਮੀ ਦੁਨੀਆ ਬੁਸਾ ਕੇ ਚਿੱਟੇ ਨੇ ਜਵਾਨੀ ਮਾਰਤੀ ਜੀ ਇਹ ਤਾਂ ਹੋ ਗਿਆ ਸਰਕਾਰ ਨੂੰ ਜਗਾਉਣ ਵਾਸਤੇ ਜੋ ਉਹਨਾਂ ਨੇ ਵਾਦੇ ਕਰੇ ਸੀਗੇ ਲੇਕਿਨ ਜੋ ਨੌਜਵਾਨੀ ਨਸ਼ਾ ਵੱਲ ਜਾ ਰਹੀ ਹੈ ਇਹਨਾਂ ਤੇ ਵੀ ਕੋਈ ਗੀਤ ਲਿਖਿਆ ਹੋਊ ਵੀ ਸੁਣਾਓ ਬਹੁਤ ਨੇ ਜੀ ਕੋਈ ਛੋਟ ਸੁਣਾਓ ਹਾਂ ਜੀ ਤੇ ਆਓ ਹੱਥ ਕੜੀਆਂ ਦੀ ਪਹਿਣੀ ਸੋਨੂੰ ਲੋੜਨਾ ਓਏ ਲੋਕੋ ਹੱਥ ਕੜੀਆਂ ਦੀ ਪਹਿਣੀ ਲੋੜਨਾ ਤੁਸੀਂ ਆਪੀ ਹੋ ਜਾਮੋਂਗੇ ਗਲਾਮ ਮਿੱਤੀ ਰੋ ਇੱਥੇ ਹੱਥ ਕੜੀਆਂ ਦੀ ਪਹਿਣੀ ਲੋੜਨਾ ਤੁਸੀਂ ਆਪੀ ਹੋ ਜਾਮੋਂਗੇ ਗਲਾਮ ਮਿੱਤੀ ਰੋ ਓ ਸੋਡੇ ਕਿਸੇ ਪਿੰਡ ਵਿੱਚੋਂ ਨਹੀਂ ਬਰਾਤ ਚੜਨੀ ਆ ਚਿੱਟਾ ਵੀ ਕਦਾਰ ਹਾਜ ਸਰ ਆਮ ਮਿੱਤੀ ਰੋ ਇੱਥੇ ਕਿਸੇ ਪਿੰਡ ਵਿੱਚੋਂ ਨਹੀਂ ਬਰਾਤ ਚੜਨੀ ਉਹ ਚਿੱਟਾ ਵੀ ਕਦਾ ਰਹਾ ਜੇ ਸਰ ਆਮ ਮਿੱਤਰੋ ਉਹ ਬੰਦ ਹੋ ਜਾਣਗੇ ਮਨਾਉਣ ਲੋਕ ਲੋੜੀਆਂ ਕਿਹੜੀ ਪਹਿਣਗਾ ਉੱਥੇ ਵੀਰਾਂ ਦੀਆਂ ਕੋੜੀਆਂ ਮੇਰਾ ਰੰਗਲਾ ਪੰਜਾਬ ਸੋਨਾ ਜੱਗ ਤੋਂ ਇਹ ਰੰਗਲਾ ਪੰਜਾਬ ਸੋਨਾ ਜੱਗ ਤੋਂ ਪਰ ਲੀਡਰਾਂ ਨੇ ਕੀਤਾ ਬਦਨਾਮ ਮਿੱਤਰੋ ਇਹੇ ਲੀਡਰਾਂ ਨੇ ਕੀਤੇ ਬਦ ਨਾਮ ਮਿੱਤਰੋ ਕਿਥੋਂ ਦੇ ਕਿਸੇ ਪਿੰਡ ਵਿੱਚੋਂ ਨੀ ਬਰਾਤ ਚੜਨੀ ਉਹ ਚਿੱਟਾ ਵੀ ਕਦਾਰ ਹਾ ਜੇ ਸਰ ਆਮ ਮਿੱਤਰੋ ਜੀ ਇਹਨਾਂ ਦਾ ਦੇਖੋ ਤੁਸੀਂ ਸਰਕਾਰ ਨੂੰ ਵੀ ਜਗਾਇਆ ਤੇ ਜੋ ਪੰਜਾਬ ਦੀ ਨੌਜਵਾਨੀ ਨਸ਼ਾ ਵੱਲ ਜਾ ਰਹੀ ਹੈ ਚਿੱਟੇ ਵੱਲ ਜਾ ਰਹੀ ਹੈ ਉਹਨਾਂ ਨੂੰ ਵੀ ਸੰਦੇਸ਼ ਦਿੱਤਾਗਾ ਇੱਕ ਇਸ ਉਸ ਤੋਂ ਵੀ ਗਾਣਾ ਸੁਣਾਓ ਸਾਨੂੰ ਜਿਵੇਂ ਪੰਜਾਬ ਦੀ ਨੌਜਵਾਨੀ ਹੈ ਜਾਂ ਆਪਣੇ ਦੇਸ਼ ਦੀ ਨੌਜਵਾਨੀ ਹੈ ਬਾਹਰਲੇ ਬਾਦ ਦੇ ਸ਼ਰੁਖ ਕਰ ਰਹੀ ਹੈ ਪੰਜਾਬ ਖਾਲੀ ਹੁੰਦਾ ਜਾ ਰਿਹਾ ਪੰਜਾਬ ਚ ਭਈਆਂ ਦੀ ਪੈਦਾਵਾਰ ਕਾਫੀ ਹੁੰਦੀ ਜਾ ਰਹੀ ਹੈ ਭਈਆਂ ਦੀ ਪੈਦਾਵਾਰ ਸਾਡੇ ਹੋਣ ਜਾ ਰਹੀ ਹੈ ਜੀ ਕਿਉਂਕਿ ਸਾਡੀਆਂ ਸਰਕਾਰਾਂ ਹੀ ਕਰ ਰਹੀਆਂ ਨੇ ਇਹਦੇ ਵਿੱਚ ਜੇ ਹੁਣ ਇਹ ਕਾਲੇ ਕਾਨੂੰਨ ਸਾਡੇ ਦੁਆਰੇ ਫੇਰ ਵਾਪਸ ਹੋਣ ਦੁਆਰੇ ਚੜਾਉਣਗੇ ਨਾ ਲੋਕਾਂ ਦੇ ਉੱਤੇ ਕੁਝ ਸੁਣਾ ਕੇ ਓਏ ਆ ਜੋ ਪੁੱਤਾਂ ਨੂੰ ਬਚਾਈਏ ਪੁੱਤਾਂ ਵਾਲਿਓ ਇਹ ਨਹੀਂ ਚਿੱਟੇ ਤੇ ਸਮੈਕ ਨਾਲ ਮਾਰ ਦੇਣਗੇ ਓਏ ਆ ਜੋ ਪੁੱਤਾਂ ਨੂੰ ਬਚਾਈਏ ਪੁੱਤਾਂ ਵਾਲਿਓ ਨਹੀਂ ਚਿੱਟੇ ਤੇ ਸਮੈਕ ਨਾਲ ਮਾਰ ਦੇਣਗੇ ਓ ਕਾਲਜਾਂ ਸਕੂਲਾਂ ਵਿੱਚ ਰੱਖਿਓ ਖਿਆਲ ਓਏ ਧੀਆਂ ਦੇ ਵੀ ਹੋ ਗਏ ਅੱਜ ਬਹੁਤ ਮੰਦੇ ਹਾਲ ਓਏ ਅੱਖੀਂ ਵੇਖਦੇ ਸਰੰਜਾਂ ਆ ਪਲਉਂਦੀਆਂ ਅੱਖੀਂ ਵੇਖਦੇ ਸਰੰਜਾਂ ਆ ਪਲਹੌਂਦੀਆਂ ਉਹ ਨਹੀਂ ਰਹਿੰਦੀਆਂ ਨੂੰ ਹੋਰ ਵੀ ਬੁਗਾੜ ਦੇਣਗੇ ਆ ਜੋ ਪੁੱਤਾਂ ਨੂੰ ਬਚਾਈਏ ਪੁੱਤਾਂ ਵਾਲਿਓ ਨਹੀਂ ਚਿੱਟੇ ਤੇ ਸਮੈਕ ਨਾਲ ਮਾਰ ਦੇਣੀ ਗਏ ਜੀ ਤੁਸੀਂ ਦੇਖਿਆਗਾ ਕਿ ਆਪਣੇ ਗੀਤਾਂ ਦੇ ਰਾਹੀਂ ਸਰਕਾਰਾਂ ਨੂੰ ਤੇ ਪੰਜਾਬ ਦੀ ਨੌਜਵਾਨੀ ਨੂੰ ਕਿਸ ਤਰ੍ਹਾਂ ਸੰਦੇਸ਼ ਦਿੰਦੇ ਨੇ ਇਹਨਾਂ ਨੇ ਇਹ ਵੀ ਕਹਿਣਾ ਸੀ ਕਿ ਹਜ਼ਾਰਾਂ ਗੀਤਾਂ ਨਾ ਕੋ ਲਿਖੇ ਗਏ ਨੇ ਲੇਕਿਨ ਕਿਸੇ ਵੀ ਕਲਾਕਾਰ ਨੇ ਜਾ ਕਿਸੇ ਵੀ ਡਾਇਰੈਕਟਰ ਨੇ ਇਹਨਾਂ ਤੋਂ ਇਹਨਾਂ ਦਾ ਗੀਤ ਨਹੀਂ ਕਿਸੇ ਤੋਂ ਵੀ ਗਾਇਆ ਨਾ ਕਿਸੇ ਕਲਾਕਾਰ ਨੇ ਗਾਇਆ ਇਹ ਆਪ ਹੀ ਗਾਉਂਦੇ ਨੇ ਜਿੱਥੇ ਕਿਤੇ ਕੋਈ ਰੈਲੀ ਹੁੰਦੀ ਹੈ ਜਾਂ ਜਿੱਥੇ ਕੋਈ ਇਹਨਾਂ ਨੂੰ ਬੁਲਾਉਂਦਾ ਹੈਗਾ ਆਵਾਜ਼ ਵੀ ਇਹਨਾਂ ਦੀ ਬਹੁਤ ਸੁਰੀਲੀ ਹੈ ਤੁਸੀਂ ਸੁਣਿਆ ਹੈਗਾ ਕਿਸ ਤਰ੍ਹਾਂ ਲੋਕਾਂ ਨੂੰ ਜਗਾ ਰਹੇ ਨੇ ਤੇ ਜਿੱਥੇ ਕਿਤੇ ਇਹਨਾਂ ਨੂੰ ਬੁਲਾਉਂਦਾ ਉੱਥੇ ਵੀ ਜਾਂਦੇ ਨੇ ਤੇ ਇਸੇ ਤਰ੍ਹਾਂ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ ਸੰਗਰੂਰ ਤੋਂ